ਕਿ ਪਰਮਾਤਮਾ ਤੇਰੇ ਹਿਰਦੇ ਘਰ ਦੇ ਅੰਦਰ ਹੈ। ਜਿਹੜੇ ਪਰਮਾਤਮਾ ਨੂੰ ਲੱਭਣ ਵਾਸਤੇ ਤੂੰ ਜੰਗਲਾਂ ਦਾ ਮੁਥਾਜੀ ਹੋਈ ਬੈਠਾ ਹੈ, ਉਹ ਪਰਮਾਤਮਾ ਮਾਰਗ ਚਲਤ ਚਲੇ ਹਰ ਗਾਈਏ, ਤੇਰੇ ਕਰਮਾਂ ਵਿੱਚੋਂ ਹੀ ਉਹ ਪਰਮਾਤਮਾ ਜਿਹੜਾ ਹੈ ਉਹ ਬਾਹਰ ਆਏਗਾ। ਯਾਦ ਰੱਖਣਾ, ਇਨਸਾਨ ਜਿੰਨਾ ਮਰਜ਼ੀ ਇਹ ਪਾਠ ਕਰ ਰਿਹਾ ਹੋਵੇ ਨਾ ਬੈਠ ਕੇ, ਜੇਕਰ ਕਿਸੇ ਨਾਲ ਮਾੜਾ ਕਰਦਾ ਹੈ, ਕਿਸੇ ਨਾਲ ਗਲਤ ਕਰਦਾ ਹੈ, ਮਨ ਨੂੰ ਸੰਤੁਸ਼ਟੀ ਨਹੀਂ ਆਉਂਦੀ। ਜਿੱਦਣ ਕਿਸੇ ਦਾ ਭਲਾ ਕਰਕੇ ਆਉਂਦਾ ਹੈ, ਜਿੱਦਣ ਕਿਸੇ ਦੇ ਕੰਮ ਆਉਂਦਾ ਹੈ, ਉਹਦਾ ਸਰੀਰ, ਉਹਦਾ ਸਾਧਨ, ਉਹਦਾ ਧਨ, ਜਿਹੜੀ ਨੀਂਦ ਇਨਸਾਨ ਨੂੰ ਉਸ ਦਿਨ ਮੰਜੇ ਦੇ ਉੱਤੇ ਆਉਂਦੀ ਹੈ, ਉਹੋ ਜਿਹੀ ਨੀਂਦ ਕਦੇ ਆਉਂਦੀ ਨਹੀਂ, ਕਿਉਂ? ਸੰਤੁਸ਼ਟੀ ਹੈ ਉਸ ਦਿਨ। ਉਸ ਦਿਨ ਉਹ ਇਨਸਾਨ ਸੈਟੀਸਫਾਈਡ ਹੋਇਆ ਹੈ। ਪਾਤਸ਼ਾਹ ਆਖਣ ਲੱਗੇ, ਅੰਦਰ ਬੈਠੇ ਹੋਏ ਪਰਮਾਤਮਾ ਨੂੰ ਦੇਖ। ਰਜੌਰੀ ਪੁੰਛ ਦੇ ਇਲਾਕੇ ਦੇ ਅੰਦਰ ਇੱਕ ਰਾਜਪੂਤ ਘਰਾਣੇ ਦੇ ਵਿੱਚੋਂ ਇੱਕ ਬੱਚੇ ਦਾ ਜਨਮ ਹੁੰਦਾ ਹੈ। ਪਰਿਵਾਰ ਨੇ ਨਾਮ ਰੱਖਿਆ ਸੀ ਲਛਮਣ ਦਾਸ। ਲਛਮਣ ਦਾਸ ਨਾਮ ਰੱਖਿਆ ਗਿਆ। ਜੋ ਪਰਿਵਾਰ ਵਿੱਚੋਂ ਉਹਨੂੰ ਮਿਲਿਆ ਸ਼ਿਕਾਰ ਖੇਡਣਾ, ਤੀਰ ਚਲਾਉਣੇ, ਤਲਵਾਰ ਚਲਾਉਣੀ, ਇਹ ਪਰਿਵਾਰ ਵਿੱਚੋਂ ਹੀ ਮਿਲ ਗਿਆ। ਪਿਤਾ ਨੇ ਸ਼ਿਕਾਰ ਖੇਡਣ ਵਾਸਤੇ ਜਾਇਆ ਕਰਨਾ, ਪੁੱਤ ਨੇ ਵੇਖ ਵੇਖ ਕੇ ਪਿਤਾ ਦੇ ਨਾਲ ਜਾ ਜਾ ਕੇ ਸ਼ਿਕਾਰ ਖੇਡਣਾ ਸਿੱਖ ਲਿਆ। ਇੱਕ ਦਿਨ ਕਹਿੰਦੇ ਪੰਦਰਾਂ ਕੁ ਸਾਲ ਦੀ ਉਮਰ ਹੈ ਲਛਮਣ ਦਾਸ ਦੀ, ਨਾਲ ਦੇ ਮਿੱਤਰਾਂ ਦੇ ਨਾਲ ਜੰਗਲ 'ਚ ਸ਼ਿਕਾਰ ਖੇਡਣ ਵਾਸਤੇ ਗਿਆ। ਜਿਹੜਾ ਤੀਰ ਨੂੰ ਵੇਖ ਕੇ, ਜਿਹੜਾ ਕਮਾਨ ਨੂੰ ਦੇਖ ਕੇ ਭੱਜ ਕੇ ਫੜ ਲੈਂਦਾ ਸੀ ਜਾ ਕੇ ਕਮਾਨ ਤੇ ਤੀਰ ਨੂੰ, ਅੱਜ ਜ਼ਿੰਦਗੀ ਦੇ ਅੰਦਰ ਇੱਕ ਐਸੀ ਘਟਨਾ ਵਾਪਰੀ, ਹੱਥੋਂ ਤੀਰ ਵੀ ਛੁੱਟ ਗਿਆ ਤੇ ਹੱਥੋਂ ਕਮਾਨ ਵੀ ਛੁੱਟ ਗਈ। ਭੱਥੇ 'ਚੋਂ ਤੀਰ ਕੱਢਿਆ, ਕਮਾਨ ਦੇ ਉੱਤੇ ਚਾੜ੍ਹ ਕੇ ਤੀਰ ਨੂੰ ਅਜੇ ਛੱਡਿਆ ਹੈ, ਹਿਰਨੀ ਦੇ ਪੇਟ ਨੂੰ ਵਿੰਨ੍ਹਦਾ ਹੋਇਆ ਹੀਰ ਜਿਹੜਾ ਤੀਰ ਜਿਹੜਾ ਹੈ ਉਹ ਹਿਰਨੀ ਦੇ ਪੇਟ ਤੋਂ ਪਾਰ ਹੋ ਗਿਆ। ਅੱਖਾਂ ਦੇ ਸਾਹਮਣੇ ਉਸ ਹਿਰਨੀ ਦੇ ਪੇਟ ਵਿੱਚੋਂ ਨਿਕਲੇ ਹੋਏ ਬੱਚੇ ਤੜਫ ਤੜਫ ਕੇ ਮਰ ਗਏ। ਪੰਦਰਾਂ ਸਾਲ ਦੀ ਉਮਰ ਸੀ ਮਾਧੋ ਦਾਸ ਦੀ, ਲਛਮਣ ਦਾਸ ਦੀ। ਮਨ ਦੇ ਉੱਤੇ ਘਟਨਾ ਨੇ ਬੜਾ ਅਸਰ ਪਾਇਆ, ਘਰ ਆ ਗਿਆ, ਉਦਾਸ ਹੋ ਗਿਆ ਬਿਲਕੁਲ ਕਿ ਇਹ ਕੀ ਮੇਰੇ ਕੋਲ ਹੋ ਗਿਆ।
ਘਰੋਂ ਚਲਿਆ ਗਿਆ, ਘਰੋਂ ਦੌੜ ਗਿਆ। ਇੱਕ ਗੁਰੂ ਮਿਲਿਆ ਇਹਨੂੰ ਆਪਣਾ, ਸੰਤ ਜਿਹਨੂੰ ਲੋਕੀ ਕਹਿੰਦੇ ਨੇ, ਪਰ ਐਸਾ ਸੰਤ ਨਹੀਂ ਜਿਹੜਾ ਘਰ ਬਾਰ ਨੂੰ ਛੱਡ ਕੇ ਜਿਹੜਾ ਸੰਤ ਨੂੰ ਆਪਣੇ ਆਪ ਨੂੰ ਸੰਤ ਖਵਾਉਣ ਲੱਗ ਜੇ। ਫੱਕਰ ਸੁਭਾਅ ਦਾ ਕੋਈ ਸਾਧੂ ਮਿਲਿਆ, ਉਹਨੂੰ ਜਾ ਕੇ ਆਪਣਾ ਇਹਨੇ ਗੁਰੂ ਗੁਰੂ ਧਾਰਨ ਕਰ ਲਿਆ। ਕਹਿੰਦਾ ਮੈਂ ਘਰ ਨੂੰ ਛੱਡ ਕੇ ਆਇਆ। ਹੁਣ ਜਿਹੜੇ ਇਹੋ ਜਿਹੇ ਲੋਕ ਹੁੰਦੇ ਨੇ, ਉਹ ਆਪਣੇ ਚੇਲਾ ਬਣਾਉਣ ਵਾਸਤੇ ਉਹਨਾਂ ਦੇ ਮਨ 'ਚ ਡਰ ਹੁੰਦਾ ਕਿ ਕੱਲ੍ਹ ਨੂੰ ਚਲਿਆ ਨਾ ਜਾਏ। ਆਪਣਾ ਚੇਲਾ ਤੇ ਬਣਾ ਲਿਆ ਲక్ష్ਮਣ ਦਾਸ ਨੂੰ, ਇਹਦਾ ਨਾਮ ਹੀ ਬਦਲ ਕੇ ਰੱਖ ਦਿੱਤਾ। ਜੇ ਕੱਲ੍ਹ ਨੂੰ ਕੋਈ ਪੁੱਛੇ ਕਿ ਇੱਥੇ ਲక్ష్ਮਣ ਦਾਸ ਕਦੇ ਦੇਖਿਆ ਤੇ ਨਹੀਂ, ਕੋਈ ਦੱਸ ਨਾ ਦੇ, ਨਾਮ ਰੱਖ ਦਿੱਤਾ ਮਾਧੋ ਦਾਸ। ਲక్ష్ਮਣ ਦਾਸ ਨੇ ਆਪਣੀ ਜ਼ਿੰਦਗੀ ਦੇ ਅੰਦਰ ਸਭ ਤੋਂ ਪਹਿਲਾ ਗੁਰੂ ਧਾਰਿਆ, ਉਹਦਾ ਨਾਮ ਹੈ ਜਾਨਕੀ ਪ੍ਰਸਾਦ, ਕਿ ਜਾਨਕੀ ਦਾਸ ਵੀ ਲਿਖਦੇ ਹਨ। ਜਾਨਕੀ ਪ੍ਰਸਾਦ ਨੂੰ ਇਹਨੇ ਆਪਣਾ ਗੁਰੂ ਧਾਰਿਆ। ਕਈ ਸਾਲ ਇਹਦਾ ਚੇਲਾ ਰਿਹਾ। ਚੇਲਾ ਰਹਿਣ ਤੋਂ ਬਾਅਦ ਕਹਿੰਦੇ ਇੱਕ ਦਿਨ ਜਾਨਕੀ ਪ੍ਰਸਾਦ ਵਿਚਾਰਾਂ ਗੋਸ਼ਟੀਆਂ ਕਰਨ ਵਾਸਤੇ ਦੂਸਰੇ ਇਲਾਕੇ ਦੇ ਅੰਦਰ ਗਿਆ। ਇੱਥੇ ਜਾਨਕੀ ਪ੍ਰਸਾਦ ਦੇ ਨਾਲ ਉਹਨੂੰ ਕੋਈ ਚੰਗਾ ਗੁਰੂ ਦਿਖਿਆ, ਉਸ ਦਾ ਨਾਮ ਸੀ ਰਾਮ ਜੀ ਦਾਸ। ਇੱਕ ਗੱਲ ਹੋਰ ਨੁਕਤਾ ਨੋਟ ਕਰਿਓ, ਜਿਹੜੇ ਇਨਸਾਨ ਦੀ ਭਟਕਣਾ ਹੈ ਨਾ, ਉਹ ਇਨਸਾਨ ਆਪਣੀ ਜ਼ਿੰਦਗੀ ਦੇ ਅੰਦਰ ਪਤਾ ਨਹੀਂ ਕਿੰਨੇ ਕੁ ਗੁਰੂਆਂ ਨੂੰ ਬਦਲਦਾ ਰਹੇਗਾ। ਯਾਦ ਰੱਖਣਾ, ਜਿਹੜੇ ਆਹ ਲੋਕ ਨੇ ਨਾ ਕਿ ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ ਜਿਸ ਦੇਹਿ ਸੋ ਪਾਵੇ। ਜਿਹੜਾ ਇੱਥੇ ਬੈਠ ਕੇ ਰੋਂਦਾ ਰਿਹਾ ਨਾ, ਦੁਨੀਆ ਦੇ ਕਿਸੇ ਵੀ ਗੁਰੂ ਦੇ ਅੱਗੇ ਜਾ ਕੇ ਨੱਕ ਰਗੜਦੇ, ਉਹਦੀ ਕਦੇ ਪੂਰੀ ਪੈਣੀ ਨਹੀਂ ਜੀ। ਜਿਹੜਾ ਇੱਥੇ ਆਪਣੇ ਆਪ ਨੂੰ ਕਹਿੰਦਾ ਕਿ ਮੈਨੂੰ ਗੁਰੂ ਨੇ ਕੁਝ ਨਹੀਂ ਦਿੱਤਾ, ਯਾਦ ਰੱਖਣਾ, ਗਰੀਬ ਹੋਣਾ ਕੋਈ ਪਾਪ ਨਹੀਂ ਹੈ। ਗਰੀਬ ਘਰ 'ਚ ਪੈਦਾ ਹੋ ਗਿਆ, ਗਰੀਬ ਬਣ ਗਿਆ, ਇਹ ਪਾਪ ਥੋੜ੍ਹੀ ਹੈ। ਜੇਕਰ ਮੈਨੂੰ ਕੋਈ ਪੁੱਛਦਾ ਕਿ ਤੂੰ ਕਿਹੜੇ ਘਰ 'ਚ ਜਨਮ ਲੈਣਾ ਹੈ, ਤੇ ਮੈਂ ਇਹ ਗੱਲ ਕਹਿਣੀ ਸੀ ਕਿ ਛੋਟੇ ਜਿਹੇ ਘਰ 'ਚ ਕਿਤੇ ਜਨਮ ਦੇ ਦਿਓ। ਸਾਡੇ 'ਚ ਹਰ ਇੱਕ ਬੈਠੇ ਹੋਏ ਇਨਸਾਨ ਨੇ ਕਹਿਣਾ ਸੀ ਮੈਂ ਅਮਰੀਕਾ, ਕੈਨੇਡਾ ਵਰਗੇ ਦੇਸ਼ 'ਚ ਪੈਦਾ ਹੋਵਾਂ, ਰਈਸ ਲੋਕਾਂ ਵਿੱਚ ਜਾ ਕੇ ਮੇਰੀ ਬਹਿਣ ਖਲੋਣੀ ਹੋਈ। ਮਾਂ ਪਿਓ ਵੀ ਅਸੀਂ ਆਪਣੀ ਚੂਜ਼ ਦੇ ਨਾਲ, ਅਸੀਂ ਚੂਜ਼ ਨਹੀਂ ਸੀ ਕਰਨੇ ਮਰਜ਼ੀ ਦੇ ਨਾਲ। ਗਰੀਬ ਹੋਣਾ ਕੋਈ ਪਾਪ ਨਹੀਂ ਹੈ, ਗਰੀਬ ਹੋ ਕੇ ਮਰ ਜਾਣਾ ਇਹ ਬਹੁਤ ਵੱਡਾ ਪਾਪ ਹੈ। ਜੇ ਮਿਹਨਤ ਨਾ ਕੀਤੀ, ਦਿਮਾਗ ਨੂੰ ਚਲਾਇਆ ਨਾ।
ਕਰਜ਼ੇ ਥੱਲੇ ਅਸੀਂ ਮਰ ਗਏ, ਇੱਛਾਵਾਂ ਨੂੰ ਅਸੀਂ ਵਧਾ ਲਿਆ, ਫਿਰ ਉਲਾਂਭੇ ਮਿਹਣੇ ਪਰਮਾਤਮਾ ਨੂੰ, ਰੱਬਾ ਤੂੰ ਕੀ ਕੀਤਾ? ਰੱਬ ਨੇ ਕਿਹਾ ਸੀ ਕਿ ਇਹ ਕੰਮ ਕਰ। ਜਿਹਦੀ ਇੱਥੇ ਨਾ ਪੂਰੀ ਪਈ, ਦੁਨੀਆ ਦੇ ਕਿਸੇ ਵੀ ਗੁਰੂ ਨੂੰ ਜਾ ਕੇ ਧਾਰਨ ਕਰ ਲਿਓ, ਉਹ ਕਦੇ ਪੂਰੀ ਪੈ ਹੀ ਨਹੀਂ ਸਕਦੀ। ਜਾਨਕੀ ਪ੍ਰਸਾਦ ਦੇ ਨਾਲ ਕਿਸੇ ਇਲਾਕੇ ਵਿੱਚ ਗਿਆ, ਉੱਥੇ ਇਹਨੇ ਰਾਮ ਜੀ ਦਾਸ ਨੂੰ ਦੇਖਿਆ ਤੇ ਫਟਾਫਟ ਮਨ ਨੇ ਪਲਟਾ ਖਾਧਾ, ਕਹਿੰਦਾ ਗੁਰੂ ਬਦਲਾਵਾਂਗਾ ਆਪਣਾ ਮੈਂ। ਰਾਮ ਜੀ ਦਾਸ ਨੂੰ ਕਹਿਣ ਲੱਗਾ ਮੈਂ ਤੈਨੂੰ ਗੁਰੂ ਬਣਾਉਣਾ ਚਾਹੁੰਦਾ। ਦੂਸਰਾ ਗੁਰੂ ਧਾਰਨ ਕੀਤਾ ਹੈ ਲక్ష్ਮਣ ਦਾਸ ਨੇ। ਹੁਣ ਕਈ ਸਾਲ ਇਹਦਾ ਚੇਲਾ ਰਿਹਾ, ਪੂਰੀ ਇੱਥੋਂ ਵੀ ਨਾ ਪਈ, ਇਹਨੂੰ ਵੀ ਛੱਡ ਦਿੱਤਾ, ਚਲਿਆ ਗਿਆ ਨੰਦੇੜ ਦੇ ਇਲਾਕੇ ਦੇ ਅੰਦਰ, ਮਹਾਰਾਸ਼ਟਰ ਦੇ ਇਲਾਕੇ ਦੇ ਵਿੱਚ ਚਲਿਆ ਗਿਆ। ਗੋਦਾਵਰੀ ਨਦੀ ਦੇ ਕੰਢੇ ਦੇ ਉੱਤੇ ਇਹਨੇ ਆਪਣਾ ਇੱਕ ਬਹੁਤ ਵੱਡਾ ਡੇਰਾ ਬਣਾ ਲਿਆ, ਨਾਲ ਚੇਲੇ ਚਪਾਟੜੇ ਰੱਖ ਲਏ। ਇੱਥੇ ਇਹਨੇ ਗੁਰੂ ਧਾਰਨ ਕੀਤਾ ਹੈ ਔਗੜਨਾਥ। ਜਿਹੜਾ ਹੁਣ ਔਗੜਨਾਥ ਮਿਲਿਆ ਹੈ ਨਾ ਇਹਨੂੰ, ਕਹਿੰਦੇ ਉਹ ਹੁਣ ਬੜਾ ਰਿੱਧੀਆਂ ਸਿੱਧੀਆਂ ਵਾਲਾ, ਆਮ ਭੋਲੇ ਭਾਲੇ ਲੋਕਾਂ ਨੂੰ ਕੋਈ ਜਾਦੂ ਟੂਣਾ ਟੋਟਕਾ ਕਰਕੇ ਚੁੱਕ ਕੇ ਥੱਲੇ ਮਾਰਨਾ। ਉਹ ਮਰ ਗਿਆ। ਉਹਦੇ ਮਰਨ ਤੋਂ ਬਾਅਦ ਉਹਦਾ ਸਭ ਕੁਝ ਜਿਹੜਾ ਹੈ ਇਹਨੂੰ ਲక్ష్ਮਣ ਦਾਸ ਨੂੰ ਮਿਲ ਗਿਆ, ਉਹਦਾ ਵਾਰਿਸ ਇਹ ਬਣ ਗਿਆ। ਇੱਥੇ ਹੁਣ ਆਪਣੇ ਮੈਂ ਪੱਖ ਨੂੰ ਰੋਕ ਰਿਹਾ। ਇੱਧਰ ਪੰਜਾਬ ਦੀ ਧਰਤੀ ਉੱਤੇ ਕੀ ਕੁਝ ਵਾਪਰਿਆ? ਗੁਰੂ ਕਲਗੀਧਰ ਪਾਤਸ਼ਾਹ ਪ੍ਰੀਤਮ ਮਹਾਰਾਜ ਦੇ ਪਰਿਵਾਰ ਵਿਛੜਿਆ ਹੈ, ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ, ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ, ਬਜ਼ੁਰਗ ਮਾਤਾ ਸ਼ਹੀਦ ਹੋਏ ਨੇ, ਕਿੰਨੇ ਸਿੰਘਾਂ ਦਾ ਇਹ ਸ਼ਹਾਦਤ ਹੋਈ ਹੈ। ਇੱਧਰ ਕਲਗੀਧਰ ਪ੍ਰੀਤਮ ਮਹਾਰਾਜ ਪਾਤਸ਼ਾਹ ਪੰਜਾਬ ਦੀ ਧਰਤੀ ਤੋਂ ਪ੍ਰਚਾਰਕ ਦੌਰੇ 'ਚ ਵਿਚਰਦੇ ਹੋਏ ਇਹ ਨੰਦੇੜ ਮਹਾਰਾਸ਼ਟਰ ਦੇ ਇਲਾਕੇ ਦੇ ਅੰਦਰ ਗਏ। ਪਤਾ ਲੱਗਿਆ ਕਿ ਇੱਥੇ ਗੋਦਾਵਰੀ ਦੇ ਕੰਢੇ ਦੇ ਉੱਤੇ ਇੱਕ ਸਾਧ ਰਹਿੰਦਾ ਹੈ, ਉਸ ਦਾ ਨਾਮ ਹੈ ਲక్ష్ਮਣ ਦਾਸ, ਮਾਧੋ ਦਾਸ ਵੀ ਉਹਨੂੰ ਕਹਿੰਦੇ ਨੇ। ਪ੍ਰੀਤਮ ਪਾਤਸ਼ਾਹ ਮਹਾਰਾਜ ਨੂੰ ਕਹਿਣ ਲੱਗੇ ਤੁਸੀਂ ਚਲੇ ਜਾਓ, ਪਰ ਉਹਦੇ ਪਲੰਘ ਦੇ ਉੱਤੇ ਨਾ ਜਾ ਕੇ ਬੈਠੇ ਹੋ, ਉਹ ਬੜਾ ਬੁਰੀ ਤਰ੍ਹਾਂ ਨਾਲ ਸੁੱਟਦਾ ਹੈ, ਬੜੇ ਮੰਤਰ ਛੱਡਦਾ ਹੈ। ਯਾਦ ਰੱਖਣਾ, ਇਨਸਾਨ ਕੋਈ ਬਿਮਾਰ ਹੋਏ ਨਾ, ਉਹ ਦਵਾਈ ਲੈਣ ਵਾਸਤੇ ਡਾਕਟਰ ਦੇ ਕੋਲ ਆਪ ਜਾਂਦਾ ਹੈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਤੋਂ ਲੈ ਕੇ ਦਸਵੇਂ ਗੁਰਦੇਵ ਮਹਾਰਾਜ ਪਾਤਸ਼ਾਹ ਤੱਕ ਐਸੇ ਵੈਦ ਨੇ ਗੁਰੂ ਸਾਹਿਬ ਮਨਾਂ ਦੇ ਦਿਲਾਂ ਦੇ ਰੋਗੀਆਂ ਨੂੰ ਦਵਾਈ ਦੇਣ ਵਾਸਤੇ ਮਹਾਰਾਜ ਆਪ ਚੱਲ ਕੇ ਗਏ ਨੇ, ਭਾਵੇਂ ਉਹ ਸੱਜਣ ਠੱਗ ਤੇ ਭਾਵੇਂ ਕੌਡਾ ਰੱਖ ਤੇ ਭਾਵੇਂ ਮਾਧੋ ਦਾਸ ਬੈਰਾਗੀ ਕਿਉਂ ਨਾ ਹੋਏ।
ਅਸੀਂ ਮਨ ਦੇ ਬੈਰਾਗੀ ਹਾਂ, ਸਾਡੇ ਮਨ ਦੇ ਅੰਦਰ ਕਪਟ ਹੈ, ਸਾਡੇ ਮਨ ਦੇ ਅੰਦਰ ਛਲ ਹੈ, ਸਾਡੇ ਮਨ ਦੇ ਅੰਦਰ ਈਰਖਾ ਹੈ, ਸਾਡੇ ਮਨ ਦੇ ਅੰਦਰ ਦਵੈਸ਼ ਹੈ। ਗੁਰੂ ਸਾਹਿਬ ਆਪ ਚੱਲ ਕੇ ਸਾਡੇ ਘਰ ਵਿੱਚ ਜਾਂਦੇ ਨੇ, ਅਸੀਂ ਫੇਰ ਵੀ ਅਸੀਂ ਠੀਕ ਹੋਣਾ ਨਹੀਂ ਚਾਹੁੰਦੇ। ਕਿਉਂ? ਅਸੀਂ ਆਪ ਨਹੀਂ ਨਾ ਚੱਲ ਕੇ ਗਏ। ਜਿਹੜਾ ਗੁਣਵਾਨ ਮਹਾਪੁਰਸ਼ ਇਨਸਾਨ ਕੋਈ ਵੀ ਹੋਏ, ਜਿਹੜਾ ਗੁਣਵਾਨ ਆਪ ਬੰਦੇ ਕੋਲ ਚੱਲ ਕੇ ਆਏ, ਅਸੀਂ ਕਹਿੰਦੇ ਲੈ ਇਹ ਤੇ ਮਾੜਾ ਮੋਟਾ ਹੀ ਹੋਏਗਾ ਕੋਈ। ਕੋਈ ਗਿਆਨਵਾਨ ਬੰਦਾ ਤੁਹਾਡੇ ਕੋਲ ਬੈਠ ਕੇ ਗੱਲਾਂ ਕਰੇ ਨਾ ਚਾਰ, ਜਿਹਨੂੰ ਲੋਕ ਸੁਣਨ ਵਾਸਤੇ ਉਤਾਵਲੇ ਹੁੰਦੇ ਹੋਣ, ਜਿਹਨੂੰ ਲੋਕ ਸੁਣਨ ਵਾਸਤੇ ਟਾਈਮ ਲੈਂਦੇ ਹੋਣ, ਕਿਤੇ ਉਹ ਇਨਸਾਨ ਤੁਹਾਡੇ ਕੋਲ ਬੈਠ ਕੇ ਗੱਲਾਂ ਕਰੇ, ਤੁਸੀਂ ਉਹਨੂੰ ਬੜਾ ਲਾਈਟਲੀ ਲਓਗੇ। ਇਹ ਕੀ ਹੈ? ਗੁਰਦੇਵ ਪਾਤਸ਼ਾਹ ਨੂੰ ਕਹਿਣ ਲੱਗੇ ਚਲੇ ਤੇ ਜਾਓ, ਪਰ ਉਹਦੇ ਕੋਲ ਬਚ ਕੇ ਰਹਿਣਾ, ਉਹ ਬੜਾ ਜਾਦੂ ਮੰਤਰ ਟੂਣਾ ਛੱਡਦਾ ਹੈ, ਨੁਕਸਾਨ ਕਰ ਦਿੰਦਾ ਲੋਕਾਂ ਦਾ, ਤੁਸੀਂ ਨਾ ਜਾਇਓ। ਗੁਰੂ ਤੇਗ ਪਾਤਸ਼ਾਹ ਮਹਾਰਾਜ ਨਾਲ ਕੁਝ ਕੁ ਸਿੰਘਾਂ ਨੂੰ ਲਿਆ, ਗੋਦਾਵਰੀ ਦੇ ਕੰਢੇ ਉੱਤੇ ਚਲੇ ਗਏ। ਹੁਣ ਇੱਥੇ ਲਛਮਣ ਦਾਸ ਹੈ ਨਹੀਂ ਹੈ, ਇਹਦੇ ਚੇਲੇ ਚਪਾਟੜੇ ਨੇ। ਮਹਾਰਾਜ ਨੇ ਸਿੰਘਾਂ ਨੂੰ ਹੁਕਮ ਕੀਤਾ, ਉੱਥੇ ਬੱਕਰੇ ਬੱਕਰੀਆਂ ਚਰ ਰਹੀਆਂ ਸਨ, ਝਟਕਾਏ ਗਏ, ਖੂਨ ਡੁੱਲਿਆ ਉਹਦੇ ਡੇਰੇ ਦੇ ਉੱਤੇ। ਜਦੋਂ ਸਾਧ ਦੇ ਡੇਰੇ ਉੱਤੇ ਖੂਨ ਡੁੱਲਿਆ, ਫਟਾਫਟ ਜਾ ਕੇ ਸਾਧ ਨੂੰ ਸ਼ਿਕਾਇਤ ਕੀਤੀ ਕਿ ਤੇਰੇ ਡੇਰੇ ਨੂੰ ਆ ਕੇ ਅਪਵਿੱਤਰ ਕਰ ਦਿੱਤਾ ਹੈ। ਇੱਕ ਸਿੱਖ ਆਇਆ, ਇੱਕ ਗੁਰੂ ਆਇਆ, ਘੋੜੇ ਦੇ ਉੱਤੇ ਚੜੀਆਂ ਹੋਈਆਂ ਫੌਜਾਂ ਨੇ ਤੇਰੇ ਡੇਰੇ ਨੂੰ ਆ ਕੇ ਅਪਵਿੱਤਰ ਕਰ ਦਿੱਤਾ ਹੈ। ਭੱਜਾ ਆਉਂਦਾ ਹੈ, ਪਲੰਘ ਦੇ ਉੱਤੇ ਕਲਗੀਧਰ ਪ੍ਰੀਤਮ ਮਹਾਰਾਜ ਪਾਤਸ਼ਾਹ ਬੈਠੇ ਹੋਏ ਨੇ। ਬੜਾ ਯਤਨ ਤੇ ਪ੍ਰਯਾਸ ਕੀਤਾ, ਪਲੰਘ ਮੁੱਦਾ ਕਰਦਿਆਂ, ਨੁਕਸਾਨ ਕਰਦਿਆਂ ਕੁਝ ਵਿਗਾੜ ਨਾ ਸਕਿਆ। ਗੁਰਬਾਣੀ ਦਾ ਇੱਕ ਫਰਮਾਨ ਹੈ, RAM ਨਾਮ ਜੋ ਜਨ ਜਪੈ ਅਨਦਿਨ ਸਦ ਜਾਗੈ, ਤੰਤ ਮੰਤ ਨ ਜੋਹੀ ਤਿਤ ਚਾਖ ਨਾ ਲਾਗੈ। ਅੱਜ ਕਹਿੰਦੇ ਹਾਏ ਹਾਏ ਸਾਡੇ ਘਰ 'ਚ ਕਿਸੇ ਨੇ ਕੁਝ ਕਰ ਦਿੱਤਾ ਜੀ, ਬੇੜਾ ਬਹਿ ਗਿਆ ਕਿਸੇ ਦਾ, ਘਰ ਮੁੱਦਾ ਮਾਰ ਦਿੱਤਾ। ਉਹ ਲੋਕ ਪਿੱਟਦੇ ਨੇ, ਉਹ ਲੋਕ ਰੋਂਦੇ ਨੇ ਜਿਨ੍ਹਾਂ ਦੇ ਘਰ 'ਚ ਕਦੇ ਜਪਜੀ ਸਾਹਿਬ ਦੀ ਗੁਰਬਾਣੀ ਦਾ ਕਦੇ ਗੁਟਕਾ ਸਾਹਿਬ ਵੀ ਨਹੀਂ ਖੁੱਲਿਆ, ਜਿਨ੍ਹਾਂ ਨੇ ਕਦੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਆਪ ਪਾਠ ਕਦੇ ਕੀਤਾ ਹੀ ਨਹੀਂ, ਉਹ ਲੋਕ ਰੋਂਦੇ ਹੋਏ ਤੁਹਾਨੂੰ ਨਜ਼ਰ ਆਉਣਗੇ। ਬੜਾ ਯਤਨ ਪ੍ਰਯਾਸ ਕੀਤਾ, ਮਹਾਰਾਜ ਦਾ ਕੁਝ ਵਿਗਾੜ ਨਾ ਸਕਿਆ।
ਗੁਰਦੇਵ ਪਾਤਸ਼ਾਹ ਦੇ ਕੋਲ ਆਇਆ, ਆ ਕੇ ਕਹਿਣ ਲੱਗਿਆ, ਕਹਿੰਦਾ ਮੇਰੇ ਡੇਰੇ ਨੂੰ ਪਵਿੱਤਰ ਕੀਤਾ ਹੈ, ਮੇਰੇ ਡੇਰੇ ਦੇ ਉੱਤੇ ਖੂਨ ਡੋਲ ਦਿੱਤਾ ਹੈ। ਹੁਣ ਪਾਤਸ਼ਾਹ ਬੋਲੇ, ਮਹਾਰਾਜ ਕਹਿਣ ਲੱਗੇ ਇਹ ਉਹੀ ਧਰਤੀ ਹੈ ਜਿਸ ਧਰਤੀ ਉੱਤੇ ਤੂੰ ਰਹਿ ਰਿਹਾ ਹੈ, ਜਿੱਦਣ ਇਸ ਚਾਂਦਨੀ ਚੌਂਕ ਦੇ ਵਿੱਚ ਦਿੱਲੀ ਦੇ ਵਿੱਚ ਕਿਸੇ ਨੂੰ ਫੜ ਕੇ ਜਾ ਕੇ ਸ਼ਹੀਦ ਕਰ ਦੇਣਾ, ਤਲਵਾਰ ਦੇ ਨਾਲ ਸਿਰ ਕਲਮ ਕਰ ਦੇਣਾ, ਕਿਸੇ ਇਨਸਾਨ ਨੂੰ ਫੜ ਕੇ ਆਰੇ ਦੇ ਨਾਲ ਚੀਰ ਕੇ ਦੋ ਫਾੜ ਕਰ ਦੇਣੇ, ਰੂੰ ਦੇ ਵਿੱਚ ਬੰਨ੍ਹ ਕੇ ਕਿਸੇ ਨੂੰ ਸਾੜ ਦੇਣਾ, ਦੇਗ 'ਚ ਬਿਠਾ ਕੇ ਕਿਸੇ ਨੂੰ ਉਬਾਲ ਦੇਣਾ, ਉਦੋਂ ਤੇਰੀ ਧਰਤੀ ਪਵਿੱਤਰ ਨਾ ਹੋਈ? ਇਸ ਧਰਤੀ ਦੇ ਉੱਤੇ ਸੱਤ ਤੇ ਨੌ ਸਾਲ ਦੇ ਛੋਟੇ ਬੱਚਿਆਂ ਨੂੰ ਕਿਸੇ ਨੇ ਸ਼ਹੀਦ ਕਰ ਦਿੱਤਾ, ਸਾਹ ਰਗ ਨੂੰ ਵੱਢ ਦਿੱਤਾ, ਤੇਰੀ ਉਦੋਂ ਧਰਤੀ ਪਵਿੱਤਰ ਨਾ ਹੋਈ? ਦਸ ਲੱਖ ਦੀ ਫੌਜ ਆਉਂਦੀ ਹੈ, ਚਾਲੀ ਸਿੰਘਾਂ ਨੂੰ ਕੋਹ ਕੇ ਸ਼ਹੀਦ ਕਰ ਦਿੰਦੀ ਹੈ, ਇੰਨਾ ਖੂਨ ਡੁੱਲਦਾ ਹੈ, ਉਦੋਂ ਤੇਰੀ ਧਰਤੀ ਪਵਿੱਤਰ ਨਾ ਹੋਈ? ਜਿਸ ਸਰਸਾ ਨਦੀ ਦੇ ਵਿੱਚ ਪਾਣੀ ਵਗਦਾ ਸੀ, ਉਸ ਸਰਸਾ ਨਦੀ 'ਚ ਖੂਨ ਵਗਿਆ, ਉਦੋਂ ਤੇਰੀ ਧਰਤੀ ਅਪਵਿੱਤਰ ਨਾ ਹੋਈ? ਅੱਸੀ ਸਾਲ ਦੀ ਮਾਤਾ ਬਜ਼ੁਰਗ ਹੈ, ਇੱਕ ਸੌ ਚਾਲੀ ਫੁੱਟ ਉੱਚੇ ਬੁਰਜ ਤੋਂ ਧੱਕਾ ਦੇ ਕੇ ਸ਼ਹੀਦ ਕਰ ਦਿੱਤਾ, ਖੂਨ ਡੁੱਲਿਆ, ਉਦੋਂ ਤੇਰੀ ਧਰਤੀ ਪਵਿੱਤਰ ਨਾ ਹੋਈ? ਇਹ ਸਾਰੀਆਂ ਗੱਲਾਂ ਸੁਣੀਆਂ ਲక్ష్ਮਣ ਦਾਸ ਨੇ। ਹੁਣ ਮਹਾਰਾਜ ਬੋਲੇ, ਕਹਿੰਦੇ ਤੂੰ ਕੌਣ ਹੈ? ਕਹਿਣ ਲੱਗਿਆ ਮੈਂ ਆਪ ਜੀ ਦਾ ਬੰਦਾ। ਕਿਸ ਦਾ ਬੰਦਾ ਹੈ? ਮਹਾਰਾਜ ਜੀ ਉਹ ਤੁਹਾਡਾ ਬੰਦਾ ਹਾਂ। ਤੇ ਮਹਾਰਾਜ ਕਹਿਣ ਲੱਗੇ ਜਿਹੜੇ ਬੰਦੇ ਹੁੰਦੇ ਨੇ ਫਿਰ ਉਹ ਇਸ ਤਰ੍ਹਾਂ ਦੇ ਕੰਮ ਨਹੀਂ ਕਦੇ ਕਰਿਆ ਕਰਦੇ। ਆ ਕਿਹੜੇ ਕੰਮ ਕਰ ਰਹੇ ਹੈ? ਤੂੰ ਬੰਦਾ ਹੈ, ਬੰਦਾ ਤੇ ਕਿਸੇ ਨਾਲ ਧੱਕਾ ਹੋਣ ਹੀ ਨਹੀਂ ਦਿੰਦਾ, ਬੰਦਾ ਕਿਸੇ ਨਾਲ ਮਾੜਾ ਹੋਣ ਹੀ ਨਹੀਂ ਦਿੰਦਾ, ਤੂੰ ਬੰਦਾ ਕਾਹਦਾ ਹੈ? ਜਦੋਂ ਭਾਈ ਦਇਆ ਰਾਮ ਦੀ ਸੁਣਾਈ ਨਾ ਕਿ ਤੇਰੇ ਵਾਂਗ ਆਇਆ ਸੀ ਕੋਈ, ਜਿਹੜੇ ਲੋਕ ਐਸੇ ਸਨ ਜਿਹੜੇ ਕਹਿੰਦੇ ਸੀ ਕਾਮ ਹਮਾਰਾ ਤੋਲਣ ਤਕੜੀ ਨੰਗੀ ਕਰਦ ਕੜੇ ਕਦੇ ਨਹੀਂ ਪਕੜੀ, ਚਿੜੀ ਉੜੇ ਤੋ ਹਮ ਡਰ ਜਾਏ, ਦੁਸ਼ਮਣ ਸੇ ਕੈਸੇ ਲੜ ਪਾਏ। ਪਾਤਸ਼ਾਹ ਕਹਿਣਗੇ ਉਹਨਾਂ ਚ ਜਾਨ ਪਾਈ ਹੈ, ਖੰਡੇ ਬਾਟੇ ਦੀ ਪੌਲ ਦਿੱਤੀ, ਰਾਮ ਤੋਂ ਦਾਸ ਤੋਂ ਉਹਨਾਂ ਨੂੰ ਸਿੰਘ ਬਣਾਇਆ ਹੈ। ਹੱਥ ਜੋੜ ਕੇ ਕਹਿਣ ਲੱਗਾ, ਕਹਿੰਦਾ ਪਾਤਸ਼ਾਹ ਇਹ ਮਾਧੋ ਦਾਸ ਵੀ ਜਿਹੜਾ ਹੈ ਹੁਣ ਬੰਦਾ ਸਿੰਘ ਬਣਨਾ ਚਾਹੁੰਦਾ ਹੈ, ਬੰਦਾ ਸਿੰਘ ਬਣਾ ਦਿਓ। ਖੰਡੇ ਬਾਟੇ ਦੀ ਪੌਲ ਦਿੱਤੀ, ਪੰਜ ਤੀਰ ਦਿੱਤੇ, ਨਾਲ ਸਿੰਘ ਦਿੱਤੇ। ਪੰਜਾਬ ਦੀ ਧਰਤੀ ਉੱਤੇ ਮਹਾਰਾਜ ਨੇ ਥਾਪੜਾ ਦੇ ਕੇ ਹੁਣ ਬੰਦਾ ਸਿੰਘ ਨੂੰ ਭੇਜਿਆ।
ਬੰਦਾ ਸਿੰਘ ਬਹਾਦਰ ਕੁਝ ਕੁ ਫੌਜਾਂ ਲੈ ਕੇ ਮਹਾਰਾਜ ਨੇ ਹੁਕਮਨਾਮੇ ਦਿੱਤੇ ਨਾਲ, ਜਿੱਥੇ ਤੈਨੂੰ ਲੋੜ ਪਈ ਉੱਥੇ ਸਿੱਖ ਸੰਗਤਾਂ ਇਕੱਠੀਆਂ ਹੁੰਦੀਆਂ ਜਾਣਗੀਆਂ। ਕੁਝ ਕੁ ਮਹੀਨਿਆਂ ਦੇ ਵਿੱਚ ਸਤਾਰਾਂ ਸੌ ਨੌ ਦੇ ਵਿੱਚ ਸੋਨੀਪਤ ਦੀ ਲੜਾਈ ਹੋਈ। ਸੋਨੀਪਤ ਦੀ ਲੜਾਈ ਨੂੰ ਜਿੱਤਿਆ। ਕਪੂਰੇ ਨਗਰ ਦੇ ਵਿੱਚ ਆਇਆ ਬੰਦਾ ਸਿੰਘ ਬਹਾਦਰ। ਇੱਥੋਂ ਦਾ ਇੱਕ ਹਾਕਮ ਸੀ ਕੁਤਬਦੀਨ। ਇਹਨੇ ਆਪਣੇ ਨਾਲ ਗਸ਼ਤੀ ਫੌਜਾਂ ਰੱਖੀਆਂ ਹੋਈਆਂ ਸਨ। ਇਹਦਾ ਕੰਮ ਕੀ ਸੀ ਕਿ ਜਿਹੜੇ ਇਲਾਕੇ ਦੀ ਧੀ ਕੋਈ ਜਵਾਨ ਹੋਈ ਹੈ ਨਾ, ਉਹਦੀ ਖਬਰ ਤੇ ਇਤਲਾਹ ਕਰਨੀ ਹੈ ਆ ਕੇ ਕੁਤਬਦੀਨ ਨੂੰ, ਉਹਦੀ ਜਵਾਨ ਧੀ ਨੂੰ ਚੁੱਕ ਕੇ ਲੈ ਕੇ ਆਉਂਦਾ ਸੀ ਤੇ ਉਹਦੀ ਬੇਪੱਤੀ ਕਰਦਾ ਸੀ। ਬੰਦਾ ਸਿੰਘ ਬਹਾਦਰ ਨੂੰ ਲੋਕਾਂ ਨੇ ਦੱਸਿਆ ਕਿ ਇਹ ਇੰਨਾ ਜ਼ੁਲਮੀ ਹੈ, ਕੁਆਰੀਆਂ ਧੀਆਂ ਦੀ ਇਹਨੇ ਬੇਪੱਤੀ ਕੀਤੀ ਹੈ, ਜਿਹੜੀਆਂ ਧੀਆਂ ਆਪਣੇ ਆਪ ਨੂੰ ਬਚਾਉਣ ਵਾਸਤੇ ਆਪਣੇ ਆਪ ਨੂੰ ਅੱਗ ਲਗਾ ਲੈਂਦੀਆਂ ਸਨ, ਵੇਖੋ ਸਜ਼ਾ ਕਿਹੋ ਜਿਹੀ ਮਿਲੀ ਹੈ ਕੁਤਬਦੀਨ ਨੂੰ। ਫਿਰ ਪਤਾ ਲੱਗਿਆ ਬੰਦਾ ਸਿੰਘ ਬਹਾਦਰ ਛੱਡੇਗਾ ਨਹੀਂ। ਆਪਣੀ ਹਵੇਲੀ 'ਚ ਜਾ ਕੇ ਲੁਕਿਆ। ਲੁੱਕ ਕੇ ਇਹਨੇ ਅੰਦਰੋਂ ਤਾਲਾ ਤਾਲਾ ਲਗਾ ਲਿਆ, ਕੁੰਡਾ ਲਗਾ ਲਿਆ। ਬੰਦਾ ਸਿੰਘ ਬਹਾਦਰ ਨੇ ਬਾਹਰੋਂ ਹਵੇਲੀ ਨੂੰ ਅੱਗ ਲਗਾ ਦਿੱਤੀ, ਝੁਲਸ ਕੇ ਮਰ ਗਿਆ, ਅੰਦਰ ਹੀ ਖਤਮ ਹੋਇਆ। ਮੁਸਲਮਾਨ ਮਜ਼ਹਬ ਦੇ ਵਿੱਚ ਇੱਕ ਬੜਾ ਵੱਡਾ ਪਾਪ ਮੰਨਿਆ ਜਾਂਦਾ ਕਿ ਜਿਹੜਾ ਮੁਸਲਮਾਨ ਸੜ ਕੇ ਮਰੇ, ਕਿਉਂਕਿ ਉਹ ਕਹਿੰਦੇ ਨੇ ਕਿ ਅਸੀਂ ਤੇ ਬੰਦੇ ਨੂੰ ਦੱਬ ਕੇ ਮਿੱਟੀ 'ਚ ਪਾ ਕੇ ਜਿਹੜਾ ਹੈ ਅਸੀਂ ਇਹਨੂੰ ਦਫਨਾਵਾਂਗੇ, ਉਹ ਸਾੜਦੇ ਨਹੀਂ, ਪਾਪ ਮੰਨਦੇ ਹਨ। ਇਹ ਮੁਸਲਮਾਨ ਸੀ, ਸੜ ਕੇ ਮਰਿਆ। ਸਢੌਰੇ ਜਦੋਂ ਆਏ ਨਾ, ਮਹਾਰਾਜ ਨੇ ਆਖਿਆ ਸੀ, ਕਹਿੰਦੇ ਇੱਥੇ ਮੇਰਾ ਇੱਕ ਯਾਰ ਰਹਿੰਦਾ, ਇੱਥੇ ਮੇਰਾ ਯਾਰ ਸੀ ਬਦਰੂਦੀਨ, ਜਿਹਨੂੰ ਪੀਰ ਬੁੱਧੂ ਸ਼ਾਹ ਆਖਦੇ ਆ। ਯਾਰੀ ਦੇਖਣੀ ਹੋਏ ਤੇ ਮਹਾਰਾਜ ਦੀ ਕਲਗੀਧਰ ਮਹਾਰਾਜ ਪਾਤਸ਼ਾਹ ਤੇ ਪੀਰ ਬੁੱਧੂ ਸ਼ਾਹ ਦੀ ਦੇਖੀਏ। ਯਾਰੀ ਦੇਖਣੀ ਹੈ ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਤੇ ਭਾਈ ਮਰਦਾਨੇ ਦੀ ਦੇਖੀਏ। ਮਾਫ ਕਰਿਓ, ਅਸੀਂ ਅੱਜ ਯਾਰੀਆਂ ਵੀ ਦੋਸਤੀ ਵੀ ਅਸੀਂ ਪੈਸਾ ਧੇਲਾ ਲਿਖ ਕੇ ਲਾਉਂਦੇ ਹਾਂ। ਪਟਵਾਰੀ ਦਾ ਪੁੱਤ ਹੈ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਤੇ ਇਧਰ ਮਰਾਸੀ ਦਾ ਪੁੱਤ ਹੈ ਭਾਈ ਮਰਦਾਨਾ। ਇਕੱਠੇ ਬੈਠ ਕੇ ਪ੍ਰਸ਼ਾਦਾ ਵੀ ਛਕਦੇ ਹੋਣਗੇ, ਇਕੱਠੇ ਬੈਠਦੇ ਵੀ ਹੋਣਗੇ, ਰਹਿੰਦੇ ਵੀ ਹੋਣਗੇ, ਤੇ ਸਿਰ ਚੁੱਕਦਾ ਹੈ ਐਸੀ ਯਾਰੀ ਨੂੰ।
ਪੀਰ ਬੁੱਧੂ ਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦਾ ਭਰਾ ਬਣਦਾ ਹੈ, ਦੋਸਤੀ ਨਿਭਾਉਂਦਾ ਹੈ, ਤੇ ਐਸੀ ਦੋਸਤੀ ਬਣਾਈ ਆਪਣੇ ਪੁੱਤ ਆਪਣੇ ਭਰਾਵਾਂ ਨੂੰ ਸੋਲਾਂ ਸੌ ਸਤਾਸੀ ਦੀ ਜੰਗ ਵਿੱਚ ਸ਼ਹੀਦ ਕਰਵਾ ਲਿਆ। ਇੱਥੇ ਦਾ ਹਾਕਮ ਸੀ ਉਸਮਾਨ ਖਾਨ। ਉਸਮਾਨ ਖਾਨ ਨੇ ਖਤਮ ਕੀਤਾ ਸੀ ਪੀਰ ਬੁੱਧੂ ਸ਼ਾਹ ਨੂੰ, ਤੂੰ ਕਾਫਰ ਦੀ ਮਦਦ ਕਰਕੇ ਆਇਆ। ਮਹਾਰਾਜ ਕਹਿਣ ਲੱਗੇ ਇਹ ਉਸਮਾਨ ਖਾਨ ਨੇ ਬੜਾ ਕਹਿਰ ਕਮਾਇਆ, ਸਢੌਰੇ ਦੇ ਵਿੱਚ ਰਹਿੰਦਾ ਹੈ। ਸਢੌਰੇ ਦੇ ਉਸਮਾਨ ਖਾਨ ਨੂੰ ਸਜ਼ਾ ਦਿੱਤੀ, ਮਾਰਿਆ ਗਿਆ, ਮੌਤ ਲਈ ਤਰਲੇ ਲੈਂਦਾ ਸੀ, ਸਢੌਰਾ ਫਤਿਹ ਕੀਤਾ। ਇੱਧਰ ਵਜ਼ੀਰ ਖਾਨ ਦੀਆਂ ਫੌਜਾਂ ਨੂੰ ਪਤਾ ਲੱਗਿਆ ਬੰਦਾ ਸਿੰਘ ਬਹਾਦਰ ਆਪਣੀਆਂ ਫੌਜਾਂ ਲੈ ਕੇ ਆ ਰਿਹਾ ਹੈ। ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਸ਼ੇਰ ਮੁਹੰਮਦ ਖਾਨ, ਸੁੱਚਾ ਨੰਦ ਹੋਰ ਬਹੁਤ ਐਸੇ ਫੌਜਦਾਰ ਆਪਣੀਆਂ ਫੌਜਾਂ ਲੈ ਕੇ ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਪਹੁੰਚੇ ਨਾ। ਇਹਨਾਂ ਨੇ ਆ ਕੇ ਫੌਜਾਂ ਲੈ ਕੇ ਆਏ ਕਿ ਇਸ ਖਤਮ ਕਰਾਂਗੇ ਬੰਦਾ ਸਿੰਘ ਬਹਾਦਰ ਨੂੰ। ਬੰਦਾ ਸਿੰਘ ਬਹਾਦਰ ਇੰਨੀ ਤਿਆਰੀ ਦੇ ਨਾਲ ਆ ਰਿਹਾ ਸੀ ਨਾ, ਯਾਦ ਰੱਖਣਾ ਇਹ ਲੜ ਰਹੇ ਸਨ ਆਪਣੇ ਰਾਜ ਵਾਸਤੇ, ਬੰਦਾ ਸਿੰਘ ਬਹਾਦਰ ਲੜ ਰਿਹਾ ਸੀ ਆਪਣੇ ਸੱਚ ਵਾਸਤੇ। ਜਿਹੜਾ ਸੱਚ ਵਾਸਤੇ ਲੜਦਾ ਹੋਏ ਉਹਨੂੰ ਕੋਈ ਦੁਨੀਆ ਦੀ ਤਾਕਤ ਹਰਾ ਨਹੀਂ ਸਕਦੀ। ਕਹਿੰਦੇ ਬਾਬਾ ਫਤਿਹ ਸਿੰਘ ਨੇ ਇੰਨੀ ਜ਼ੋਰ ਦੀ ਵਾਰ ਕੀਤਾ, ਵਜ਼ੀਰ ਖਾਨ ਦੀ ਬਾਂਹ ਲਾਹ ਕੇ ਰੱਖ ਦਿੱਤੀ। ਵਜ਼ੀਰ ਖਾਨ ਨੂੰ ਬੜੀ ਭਿਆਨਕ ਮੌਤ ਮਾਰਿਆ ਚੱਪੜ ਚਿੜੀ ਦੇ ਮੈਦਾਨ ਦੇ ਵਿੱਚ। ਜਦੋਂ ਇਹ ਮੈਦਾਨ 'ਚ ਮਰਿਆ, ਬਾਕੀ ਫੌਜਾਂ ਜਿਹੜੀਆਂ ਡਰ ਕੇ ਭੱਜ ਗਈਆਂ, ਦੌੜ ਗਈਆਂ, ਇਹਨਾਂ ਨੂੰ ਰਾਹ ਨਾ ਮਿਲਿਆ। ਕਾਬੂ ਆਉਂਦਾ ਹੈ ਸੁੱਚਾ ਨੰਦ। ਸੁੱਚਾ ਨੰਦ ਉਹ ਹੈ ਜਿਹੜਾ ਕਹਿੰਦਾ ਸੀ ਨਾ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਬੱਚਿਆਂ ਵਾਸਤੇ, ਕਹਿੰਦੇ ਵਜ਼ੀਰ ਖਾਨ ਦਾ ਕਿਤੇ ਨਾ ਕਿਤੇ ਮਨ ਬਦਲਿਆ। ਸੁੱਚਾ ਨੰਦ ਆਖਦਾ ਸੀ ਕਿ ਵਜ਼ੀਰ ਖਾਨ ਤੂੰ ਛੱਡ ਨਾ ਦੇਈਂ ਇਹਨਾਂ ਨੂੰ, ਪੁੱਛ ਕੇ ਦੇਖਣਾ ਚਾਹੁੰਦਾ ਕੀ ਕਰਨਗੇ। ਕਹਿੰਦਾ ਤੁਹਾਨੂੰ ਛੱਡਿਆ ਜਾਏ ਕੀ ਕਰੋਗੇ? ਕਹਿੰਦੇ ਅਸੀਂ ਫੌਜਾਂ ਲਾਵਾਂਗੇ, ਜੰਗਲਾਂ 'ਚ ਜਾਵਾਂਗੇ, ਸ਼ਸਤਰ ਇਕੱਠੇ ਕਰਾਂਗੇ, ਤੇਰਾ ਵਜ਼ੀਰ ਖਾਨ ਫਿਰ ਮੁਕਾਬਲਾ ਕਰਾਂਗੇ। ਕਹਿੰਦਾ ਫਿਰ ਫੜੇ ਜਾਓਗੇ ਕੀ? ਕਹਿੰਦਾ ਫਿਰ ਜੰਗਲਾਂ 'ਚ ਜਾਵਾਂਗੇ, ਫੌਜਾਂ ਇਕੱਠੀਆਂ ਕਰਾਂਗੇ, ਸ਼ਸਤਰ ਇਕੱਠੇ ਕਰਾਂਗੇ, ਫਿਰ ਤੇਰਾ ਮੁਕਾਬਲਾ ਕਰਾਂਗੇ। ਕਹਿੰਦਾ ਫਿਰ ਫੜੇ ਗਏ ਫਿਰ ਕੀ ਕਰੋਗੇ? ਕਹਿੰਦਾ ਫਿਰ ਜੰਗਲਾਂ 'ਚ ਜਾਵਾਂਗੇ, ਫੌਜਾਂ ਇਕੱਠੀਆਂ ਕਰਾਂਗੇ, ਸ਼ਸਤਰ ਇਕੱਠੇ ਕਰਾਂਗੇ, ਤੇਰਾ ਮੁਕਾਬਲਾ ਕਰਾਂਗੇ। ਕਹਿੰਦਾ ਕਿੰਨੇ ਕੁ ਵਾਰ ਕਰੋ? ਕਹਿੰਦਾ ਜਿੰਨਾ ਤੱਕ ਸਾਡੇ ਸਰੀਰ ਵਿੱਚੋਂ ਸਾਹ ਨਹੀਂ ਮੁੱਕਦੇ ਉਹਨਾਂ ਤੱਕ ਤੈਨੂੰ ਕਿਤੇ ਜਿਉਂਦੇ ਜੀ ਨੂੰ ਚੰਗੀ ਤਰ੍ਹਾਂ ਸਾਹ ਨਹੀਂ ਲੈਣ ਦਿਆਂਗੇ। ਉਦੋਂ ਸੁੱਚਾ ਨੰਦ ਨੇ ਕਿਹਾ ਸੀ, ਵਜ਼ੀਰ ਖਾਨ ਸੱਪਾਂ ਦੇ ਬੱਚੇ ਜਿਹੜੇ ਹਨ ਸਪੋਲੀ ਹੋਇਆ ਕਰਦੇ ਨੇ। ਇੰਨੀਆਂ ਗੱਲਾਂ ਕਹੀਆਂ।
ਪਤਾ ਲੱਗਿਆ ਬੰਦਾ ਸਿੰਘ ਬਹਾਦਰ ਨੂੰ, ਸੁੱਚਾ ਨੰਦ ਫੜਿਆ ਗਿਆ। ਸੁੱਚਾ ਨੰਦ ਦੇ ਨੱਕ 'ਚ ਨਕੇਲ ਪਾਈ ਸੀ ਬੰਦਾ ਸਿੰਘ ਬਹਾਦਰ ਨੇ। ਸਰਹੰਦ ਦੀਆਂ ਗਲੀਆਂ ਦੇ ਵਿੱਚ ਨਕੇਲ ਪਾ ਕੇ ਇਹਨੂੰ ਫੇਰਿਆ ਗਿਆ। ਕੌਡੀ ਨਹੀਂ ਸੀ ਕੋਈ ਪਾਉਂਦਾ, ਭੀਖ ਮੰਗਾਈ ਗਈ ਸਰਹੰਦ ਦੀਆਂ ਗਲੀਆਂ ਵਿੱਚ। ਪੱਥਰ ਤੇ ਇੱਟਾਂ ਤੇ ਰੋੜੇ ਪੈਂਦੇ ਸਨ ਇਹਨੂੰ। ਮੌਤ ਲਈ ਤਰਲੇ ਲੈਂਦਾ ਸੀ ਸੁੱਚਾ ਨੰਦ। ਵਜੀਦ ਖਾਨ ਮਾਰਿਆ ਗਿਆ, ਸਰਹੰਦ ਨੂੰ ਫਤਿਹ ਕੀਤਾ ਗਿਆ, ਸਰਹੰਦ ਦੇ ਉੱਤੇ ਖਾਲਸਾਈ ਝੰਡਾ ਲਹਿਰਾਇਆ ਗਿਆ। ਵਜੀਦ ਖਾਨ ਦੀ ਬੇਗਮ ਬੱਚਿਆਂ ਨੂੰ ਲਿਆ ਕੇ ਸਾਹਮਣੇ ਕੀਤਾ ਗਿਆ। ਵਜੀਦ ਖਾਨ ਦੇ ਨਾਲ ਜਿਹੜੀ ਦੁਸ਼ਮਣੀ ਸੀ ਉਹ ਬੱਚਿਆਂ ਨਾਲ ਨਾ ਕੱਢੀ ਗਈ। ਬੰਦਾ ਸਿੰਘ ਬਹਾਦਰ ਕਹਿਣ ਲੱਗਿਆ, ਤੁਸੀਂ ਜਿੱਥੇ ਵੀ ਜਾਣਾ ਚਾਹੁੰਦੇ ਹੋ ਤੁਹਾਨੂੰ ਜਾਣ ਦੀ ਇਜਾਜ਼ਤ ਹੈ। ਗੁਰੂ ਘਰ ਜਿਹੜਾ ਹੈ ਤੁਹਾਨੂੰ ਕੋਈ ਸਜ਼ਾ ਨਹੀਂ ਦੇਗਾ। ਤੁਹਾਡੀ ਸਜ਼ਾ ਸਿਰਫ ਇੰਨੀ ਹੈ, ਜਿੰਨੇ ਕੁ ਤੁਹਾਡੇ ਪਾਉਣ ਵਾਲੇ ਕੱਪੜੇ ਹਨ ਉਹਨਾਂ ਨੂੰ ਤੁਸੀਂ ਨਾਲ ਲੈ ਜਾਓ। ਜਿੰਨੀ ਕੁ ਖੈਰ ਇਸ ਸਰਹੰਦ ਦੀਆਂ ਗਲੀਆਂ 'ਚ ਤੁਹਾਨੂੰ ਮਿਲਦੀ ਹੈ ਉਹਨੂੰ ਲੈ ਕੇ ਆਪਣੀ ਜ਼ਿੰਦਗੀ ਤੁਸੀਂ ਬਤੀਤ ਕਰ ਸਕਦੇ ਹੋ। ਕੱਲ੍ਹ ਦਾ ਦਿਨ ਇਹ ਚੱਪੜਚਿੜੀ ਦੇ ਮੈਦਾਨ ਦਾ, ਇਹ ਜੰਗ ਦਾ ਦਿਨ ਸੀ। ਚੌਦਾਂ ਮਈ ਨੂੰ ਬੰਦਾ ਸਿੰਘ ਬਹਾਦਰ ਦੀਆਂ ਫੌਜਾਂ ਨੇ ਸਰਹੰਦ ਦੇ ਉੱਤੇ ਖਾਲਸੇ ਝੰਡਾ ਲਹਿਰਾਇਆ, ਸਰਹੰਦ ਨੂੰ ਫਤਿਹ ਕੀਤਾ। ਇਹ ਦਿਨ ਬੜੇ ਅੱਗੇ ਪਿੱਛੇ ਕਰ ਦਿੱਤੇ ਇਹਨਾਂ ਨੇ ਕੈਲੰਡਰਾਂ ਦੇ ਉੱਤੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਨੇ ਬਾਰਾਂ ਮਈ ਦਾ ਦਿਨ ਰੱਖਿਆ ਗਿਆ। ਇਹ ਸਾਡੇ ਇਤਿਹਾਸ ਦਾ ਬੜਾ ਬਹੁਮੁੱਲੇ ਇਹ ਵਾਕਾ ਹੈ, ਕਿੱਸਾ ਹੈ। ਆਪਣੇ ਇਤਿਹਾਸ ਨੂੰ ਪੜ੍ਹਿਆ ਕਰੀਏ। ਕੌਮਾਂ ਜਿਹੜੀਆਂ ਹਨ ਉਦੋਂ ਤੱਕ ਹੀ ਜਿਉਂਦੀਆਂ ਰਹਿੰਦੀਆਂ ਹਨ ਜਿੰਨਾ ਤੱਕ ਆਪਣੇ ਇਤਿਹਾਸ ਨਾਲ ਜੁੜੀਆਂ ਰਹਿਣ, ਜੜ੍ਹਾਂ ਨਾਲ ਜੁੜੀਆਂ ਰਹਿਣ। ਜਦੋਂ ਜੜ੍ਹਾਂ ਵੱਖ ਹੋ ਜਾਣ, ਯਾਦ ਰੱਖਣਾ ਉਹ ਪੌਦੇ ਜਿਹੜੇ ਹਨ ਸੁੱਕ ਜਾਇਆ ਕਰਦੇ ਹਨ। ਮਾਲਕ ਮਿਹਰਮਤ ਕਰਨ ਜੀ, ਕਿਰਪਾ ਕਰਨ। ਬੋਲਦੇ ਪਾਸੋਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਤੋਂ ਬਖਸ਼ਣਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।